ਸੋ ਹਾਂਜੀ, ਬਾਈ ਦੀ ਕੋਠੀ ਪਹੁੰਚ ਚੁੱਕੇ ਹਾਂ। ਇਹਦਾ ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ, ਕਬਜ਼ੇ ਵਾਲਿਆਂ ਟੱਕਾਂ 'ਚ ਫਿਰ ਇੱਕ।
ਚੈਨਲ ਆ ਬਾਈ ਹੋਰਾਂ ਦਾ, ਆਈ PREET GURI।
ਆਈ PREET GURI।
ਤੇ ਸਪੋਰਟ ਕਰਿਆ ਕਰੋ ਯਾਰ, ਬਹੁਤ ਘੈਂਟ ਕੰਮ ਆ ਬਾਈ ਹੋਰਾਂ ਦਾ, ਵੀਡੀਓ ਪਾਉਂਦੇ ਹੁੰਦੇ ਆ। ਜਿੱਦੇ ਪਾਲੇ ਸੂਟ ਤੂੰ ਕਾਲਾ ਪੰਗਾ ਪੈ ਜਾਂਦਾ, ਹਾਏ ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ।
ਗਾਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਹਾਂਜੀ, ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਜਾ ਰਹੇ ਹਾਂ, ਅੱਜ ਦੱਸਣਾ ਨਹੀਂ ਕਿੱਥੇ ਜਾ ਰਹੇ ਹਾਂ, ਅੱਜ ਆਪਾਂ ਮਿਲਣ ਜਾ ਰਹੇ ਹਾਂ ਕਿਸੇ ਬਹੁਤ ਹੀ ਆਪਣੇ ਖਾਸ ਭਰਾ ਨੂੰ, ਤੇ ਆਪਣੇ ਵਲੌਗ ਦੇ ਨਾਲ ਬਣੇ ਰਹੋ। ਸੋ ਮੈਂ ਹੋ ਗਿਆ ਰੈਡੀ ਸ਼ੈਡੀ ਤੇ ਮੈਂ ਜਾ ਰਿਹਾ, ਪਹਿਲਾਂ ਜਾਣਾ ਕਰਨ ਵੀਰੇ ਕੋਲ, ਕਰਨ ਵੀਰੇ ਨੂੰ ਚੱਕਣਾ। ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਕਰ ਦਿਓ ਲਾਈਕ ਕਮੈਂਟ, ਤੇ ਬਾਕੀ ਤੁਹਾਨੂੰ ਦਿੰਦੇ ਆਂਗਾ ਦੀ ਅਪਡੇਟ। ਲਓ ਵੀ ਮਿੱਤਰੋ, ਆਪਾਂ ਨੇ ਵਾਲ ਵੂਲ ਕਰਾਉਣੇ ਸੀ ਸੈੱਟ, ਆਪਾਂ ਪਹੁੰਚ ਗਏ ਭਰਾ ਦੇ ਸਲੂਨ ਤੇ। ਦੇਖ ਹੀ ਸਕਦੇ ਹੋ ਸੀਰਤ ਹੇਅਰ ਸਲੂਨ, ਜਿੱਥੋਂ ਆਪਣਾ ਸਾਰਾ ਕੰਮਕਾਰ ਹੁੰਦਾ। ਫਤਿਹਗੜ੍ਹ ਰੋਡ ਤੇ ਆ, ਖੰਨਿਆਂ ਵਾਲੇ। ਤੇ ਆ ਖੜੀ ਆਪਣੀ ਗੱਡੀ। ਸੋ ਅੰਦਰ। ਹਾਂਜੀ, ਕੀ ਹਾਲ ਚਾਲ ਦੋਸਤੋ?
ਵਧੀਆ ਜੀ, ਵਧੀਆ।
ਠੀਕ ਠਾਕ ਜੀ?
ਠੀਕ ਠਾਕ।
ਹੋਰ ਕਹਿ ਸੇ ਤਾਂ ਹੋਰ ਭਾਈ ਕਿੱਦਾਂ?
ਬਸ ਵਧੀਆ। ਆ ਜਾਓ। ਕੀ ਹਾਲ ਨੇ?
ਹੋਰ ਭਾਈ, ਹੋਰ ਭਾਈ ਠੀਕ ਠਾਕ ਜੀ?
ਬਸ ਵਧੀਆ। ਆਪਣੇ ਦੱਸੋ ਕਿੱਦਾਂ? ਠੀਕ ਆ।
ਬਹੁਤ ਵਧੀਆ। ਹੋਰ ਘਰੇ ਠੀਕ ਸਾਰੇ?
ਹਾਂਜੀ, ਸਭ ਵਧੀਆ, ਓਕੇ।
ਤੇ ਆਪਣੇ ਵਾਲ ਜੇ ਕਰ ਦਈਏ ਸੈੱਟ?
ਕਰ ਦਿੰਦੇ ਸਰ।
ਕਰ ਦਈਏ?
ਓਕੇ।
ਚਲੋ ਠੀਕ ਹੈ, ਕਰੀਏ ਹਨਾ, ਖਰਾਬ ਜੇ ਹੋਏ ਵੇ।
ਆ ਜਾਓ, ਆ ਜਾਓ।
ਓਕੇ
ਓਕੇ।
ਓਕੇ। ਸੋ ਹਾਂਜੀ ਦੋਸਤੋ, ਵਾਲ ਹੋ ਗਿਆ ਆਪਣੇ ਡਨ, ਦੇਖ ਸਕਦੇ ਹੋ, ਸਿਰਾ ਕਰਾ ਦਿਆ ਵੀਰੇ ਨੇ, thank you.
ਹਾਂਜੀ।
ਤੇ ਸਾਰੇ ਜਣੇ ਜ਼ਰੂਰ ਵਿਜ਼ਿਟ ਕਰੋ, ਬਹੁਤ ਘੈਂਟ ਕੰਮ ਆ ਬਾਈ ਦਾ, ਬਹੁਤ ਹੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਐਡਰੈਸ ਵਗੈਰਾ ਦੱਸ ਦਿਓ ਮੁੰਡਿਓ।
ਐਡਰੈਸ ਫਤਿਹਗੜ੍ਹ ਪੰਜਤੂਰ, ਖੰਨਾ ਰੋਡ, Seerat hair salon.
ਫਤਿਹਗੜ੍ਹ ਪੰਜਤੂਰ ਖੰਨਾ ਰੋਡ ਤੇ ਸੀਰਤ ਸਲੂਨ ਹੈ ਨਾ, ਤੇ ਬਹੁਤ ਘੈਂਟ ਕੰਮ ਆ, ਸੋ ਜ਼ਰੂਰ ਜ਼ਰੂਰ ਵਿਜ਼ਿਟ ਕਰੋ।
ਜ਼ਰੂਰ ਵਿਜ਼ਿਟ ਕਰਿਓ।
So thank you so much, love you ਭਰਾ ਨੂੰ। ਓਕੇ।
ਓਕੇ।
ਸੋ ਹਾਂਜੀ ਦੋਸਤੋ, ਆਪਣੇ ਕਰਨ ਭਾਜੀ ਪਹੁੰਚ ਗਏ। ਕੀ ਹਾਲ ਚਾਲ ਜੀ? ਠੀਕ ਠਾਕ ਜੀ? ਤੇ ਗੱਡੀ ਦਾ ਕੰਮ ਕਰਵਾਇਆ ਆਪਾਂ ਥੋੜਾ ਬਹੁਤ ਆ, ਸਟੀਅਰਿੰਗ ਜਿਹਾ ਕਹਿੰਦੇ ਸੀ ਸਾਰੇ ਬਦਲ ਦਿਓ, ਬਦਲ ਦੇ, ਆਪਾਂ ਕਮੈਂਟ ਜੇ ਕਾਫੀ ਕਰਦੇ ਸੀ। ਤੇ ਬਾਕੀ ਹੁਣ ਚੱਲਦੇ ਆਂਗਾ ਆਪਣਾ ਜੀਰਾ, ਤੇ ਦੇਖ ਹੀ ਸਕਦੇ ਹੋ ਮਾਹੌਲ ਚਾਲ।
ਜੀਰਾ।
ਤੇ ਗਾਂਹ ਜਾ ਕੇ ਤੁਹਾਨੂੰ ਮਾਹੌਲ ਚਾਲ ਦਿਖਾਉਂਦੇ ਆ। ਸੋ ਵਲੌਗ ਦੇ ਨਾਲ ਬਣੇ ਰਹੋ। ਲਵ you ਤੁਹਾਨੂੰ ਸਾਰਿਆਂ ਨੂੰ। ਹੋਰ ਠੀਕ ਠਾਕ ਪਹੁੰਚ ਗਏ ਜੀ?
ਠੀਕ ਠਾਕ ਜੀ।
ਹੁਣ ਅਸੀਂ ਚੱਲਦੇ ਆਂ ਟੂਰ ਤੇ।
ਬਾਏ। ਲਓ ਵੀ ਮਿੱਤਰੋ, ਬਾਗੀਆਂ ਨਜ਼ਰਾਂ ਪਾੜ ਕੇ ਟਾਇਰ, ਲੋਕਾਂ ਦੀ ਨਜ਼ਰਾਂ ਲੈ ਪੈਂਦੀ ਆਪਾਂ ਨੂੰ ਯਾਰ।
ਲੈ ਪਈਆਂ ਨਜ਼ਰਾਂ ਯਾਰ।
ਕੰਮ ਹੋ ਗਿਆ ਖਰਾਬ ਤੇ ਹੁਣ ਆਨੂੰ ਬਦਲਣਾ ਪੈਣਾ ਟਾਇਰ। ਤੇ ਸੋ ਅਸੀਂ ਟਾਇਰਾਂ ਵਾਲੀਆਂ ਦੁਕਾਨਾਂ ਤੇ ਪਹੁੰਚ ਚੁੱਕੇ ਹਾਂ। ਟਾਇਰ ਟੂਰ ਪਵਾ ਕੇ ਤੇ ਫਿਰ ਜਾਂਦੇ ਹਾਂ ਗਾਂਹ। ਸੋ ਹਾਂਜੀ ਮਿੱਤਰੋ, ਆਪਾਂ ਲੰਘ ਚੁੱਕੇ ਹਾਂ ਮੋਗਾ ਤੇ ਆਹ ਤੁਹਾਨੂੰ ਜਾ ਕੇ ਦਿੰਦੇ ਹਾਂ ਅਪਡੇਟ। ਆਪਾਂ ਚੱਲੇ ਹਾਂ ਮਾਨਸੇ, ਤੁਹਾਨੂੰ ਦੱਸਿਆ ਹੀ ਸੀ। ਤੇ ਆਹ ਦੇਖ ਲਓ, ਸ਼ੋਰ ਦੇਖਦਾ ਜਾਂਦਾ ਪਿੱਛੇ ਬਹਿ ਗਏ। ਹਾਂ ਕਾਕੇ, ਹੈਲੋ।
ਕੀ ਦੇਖਦਾ? ਆ ਜਾ ਆ ਜਾ ਬਈ ਆ ਜਾ, ਨੇੜੇ ਕਰੀ ਮੈਂ।
ਆਹ ਦੇਖੋ ਜੀ, ਭੈਣ ਜੋ ਗੱਡੀ ਦਾ ਚਮਕਾ ਦਿੱਤੀ ਭਾਈ ਨੇ। ਤੇ ਪ੍ਰੋਡਕਟ ਦੇ ਰਹੇ ਆ। ਤੇ ਕਿੰਨੇ ਦਾ ਪ੍ਰੋਡਕਟ ਆ?
वो 1400 का
1400 ਦਾ। ਆ ਕਿਹੜੇ ਰੋਡ ਤੇ ਖੜੇ ਜੇ?
ऐसे लगा दो।
ਆਹ ਟੂਲ ਟੈਕਸ ਦੇ ਨਾਲ ਹੀ ਖੜੇ ਆ। ਸੋ ਜਿਹਨੇ ਗੱਡੀ ਦੇ ਸਕ੍ਰੈਚ ਸਕਰੂ ਚੁਕਾਉਣੇ ਹੋਣ ਚੁਕਵਾ ਸਕਦਾ। ਡੈਮੋ ਡੂਮੋ ਫ੍ਰੀ ਆ, ਹਨਾ ਭਾਈ?
ਸਹੀ ਗੱਲ ਆ, ਫ੍ਰੀ ਆ ਡੈਮੋ।
ਆਪਾਂ ਨੂੰ ਤਾਂ ਫ੍ਰੀ ਕਰ ਦਿੱਤਾ। ਤੇ ਕਿੰਨੇ ਦਾ ਪ੍ਰੋਡਕਟ ਆ? 1000 ਰੁਪਏ ਦਾ ਵਾ, 1400 ਦਾ ਵੈਸੇ ਲੈਸ ਕਰਕੇ 1000 ਦਾ ਲੱਗੂਗਾ ਆਪਣੇ ਵਾਸਤੇ।
ਯਾਰ ਦੁੱਧ ਵਰਗੀ ਕਾਢ ਦਿੰਦੇ ਆ।
ਗੱਡੀ ਭੈਣ ਚੋ ਚਿੱਟੀ ਕੱਢਤੀ ਕੇ। ਆਹ ਦੇਖੋ ਚਮਕਾਤੀ ਭੈਣ ਚੋ, ਐਨ ਲਿਸ਼ਕਣ ਲੱਗੀ। ਤੇ ਅਸੀਂ ਜਾ ਰਹੇ ਹਾਂ ਮਾਨਸੇ ਤੇ ਆ ਟੂਲ ਟੈਕਸ ਟੱਪ ਕੇ ਹੁਣ ਇੱਥੋਂ ਨਿਕਲੇ ਆ ਬਾਹਰ। ਬਸ ਓਕੇ।
ਬਸ ਹੋ ਗਿਆ ਕੰਮ ਖਤਮ, ਬਸ ਇੰਨੀ ਕਰਨਾ ਸੀ।
डेमो डेमो हो गया बाजी, डेमो डेमो थोड़ा होता है।
ਉਹ ਕਹਿੰਦੇ ਹੋਰ ਕਰਾਓ।
तीसरा ये अंदर बाहर ऐसा फाइबर ऐसे लगा दो।
ਅੱਛਾ
ये कोई कलर पेंट नहीं है।
ਯਾਰ ਬੰਦੀ ਆਇਆ ਹੋ ਆਪਣਾ ਲੈ ਕੇ ਚੱਲ।
ਗੁਰੀ ਯਾਰ ਬਾਈ ਦੇਖ ਲੈ, ਧੱਕਾ ਨਹੀਂ ਛੱਡਣਾ ਯਾਰ, ਰੱਬ
ਹਾਂਜੀ ਦੋਸਤ, ਉਹ ਗਿੱਲੇ ਹੋਏ ਫਿਰਦੇ।
ਧੱਕਾ ਕਰ ਗਿਆ ਰੱਬ।
ਕਿੱਦਾਂ ਜੀ ਬੱਬੂ, ਕਿੱਦਾਂ
ਭੇਜ ਗਏ ਜੀ ਬਾਬਾ ਜੀ, ਸਤਿ ਸ੍ਰੀ ਅਕਾਲ। ਸਿੱਧੇ ਜਾ
ਯਾਰ? ਗਿੱਲੇ ਹੋ ਗਏ ਬੰਦੇ ਯਾਰ।
ਸਾਰੇ ਭੇਜ ਗਏ, ਰੁਮਾਲ ਦੇਖੀ ਸਾਡੇ ਗਿੱਲੇ ਹੋਏ ਪਏ ਆ।
ਹਾਏ ਲਾ ਦੇਣਾ ਯਾਰ, ਠੰਡ ਲਵਾਉਂਗਾ ਮੈਨੂੰ ਵੀ।
I am so sorry, ਪਰ ਸਾਡੀ ਕੋਈ
ਤੇ ਕਿਵੇਂ ਲਾਵਾਂ ਹੁਣ?
ਆਈ ਲਾ ਦੇ, ਲਾ ਦੇ, ਆਈ ਲਾ ਦੇ।
ਗਲਤੀ ਨਹੀਂ।
ਲਾ ਦੇ, ਲਾ ਦੇ, ਕੋਈ ਨਹੀਂ।
ਠੰਡ ਲੱਗਣ ਡਈ ਆ, ਹੀਟਰ ਛੱਡ ਦਈਏ।
ਠੰਡ ਤਾਂ ਲੱਗ ਰਹੀ ਆ।
ਆਹ ਛੱਡ ਦੇ ਮਾੜਾ ਹਿੰਟ।
ਚੱਲ ਕੱਪੜੇ ਕੁਪੜੇ ਸੁੱਕ ਜਾਣਗੇ ਹਨਾ।
ਕੀ ਹੋ ਗਿਆ?
ਰੁਮਾਲ ਲਾਤਾ
ਤੇ ਟ੍ਰੈਫਿਕ ਹੀ ਬਹੁਤ ਲਗਾ ਰੱਖੀ।
ਗਿੱਲਾ ਗਿੱਲਾ ਹੈ।
ਖਿਲਰ ਗਿਆ
ਜੀ।
ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆ ਜੀ ਤੇ ਬਰਗਰ ਬੁਰਗਰ ਆਪਾਂ ਖਾ ਲਿਆ ਸੀਗਾ ਤੇ ਬਾਈ ਯਾਰ ਕੀ ਆਪਾਂ ਨੂੰ ਮਿਲ ਗਈ ਸੀ।
ਗੱਡੀ ਕਿਵੇਂ ਜਾ
ਆ ਬਾਈ ਨੂੰ ਤੁਸੀਂ ਪਛਾਣਦੇ ਆ ਨਾ ਬਾਈ? ਠੀਕ ਹੈ ਨਾ? ਆਪਾਂ Song ਦੀ ਸ਼ੂਟਿੰਗ ਤੇ ਚੱਲੇ ਆਂਗੇ ਆਰਟਿਸਟ ਕੋਲੇ, ਆਪਾਂ ਵੱਡੇ ਕੋਲੇ, ਭਰਾ ਕੋਲੇ, ਆਪਣੇ ਕੋਲੇ ਗੁਰੀ ਜੀ।
ਕਰਨ ਬਾਈ। ਬਾਰਿਸ਼ ਆ ਗਈ ਕਾਫੀ।
ਹੋਰ ਸਾਨੂੰ ਬਹੁਤ ਦਿੱਕਤ ਹੋਈ ਅੱਜ ਮੀਂਹ ਮੂੰਹ ਦਾ ਕਰਕੇ ਨਾ।
ਤੁਹਾਨੂੰ ਪਤਾ ਹੀ ਆ ਵਾਈਪਰ ਆਪਣੇ ਖਰਾਬ ਹੋ ਗਏ ਸੀ, ਪਿਛਲੇ ਵਲੌਗ 'ਚ ਦੱਸਿਆ ਤੁਹਾਨੂੰ।
ਬਹੁਤ ਮਾੜੀ ਹੋ ਰਹੀ ਯਾਰ।
ਆ ਵੀ ਮੌਕੇ ਤੇ ਹੋਏ ਆ।
ਹਾਂ, ਅੱਜ ਰੱਬ ਨੇ ਮਾੜੀ ਕੀਤੀ ਆਪਣੇ ਨਾਲ ਵੈਸੇ ਹਨਾ, ਧੱਕਾ ਹੋਇਆ ਆਪਣੇ ਨਾਲ ਅੱਜ।
ਮਾੜੀ ਕਰੀ ਜਾਂਦੇ ਸਾਡੇ ਨਾਲ, ਬਹੁਤ ਧੱਕਾ ਹੋ ਰਿਹਾ ਭਾਜੀ।
ਚਲੋ ਕੋਈ ਨਾ ਰੱਬਾ,
ਆਪਾਂ ਨੂੰ ਗੱਟੀ ਚ ਮਿਲ ਕੇ।
ਕੋਈ ਕਿਸੇ ਕੋਲ ਨਾ ਉਹਦਾ ਰੱਬ ਦਾ ਕੰਟੈਕਟ ਨੰਬਰ ਹੋਵੇ, ਫੋਨ ਲਾ ਕੇ ਆ ਤੂੰ ਮਾੜੀ ਜਿਹੀ ਬਾਰਿਸ਼ ਰਕਵਾ ਦੋ।
ਸਹੀ ਗੱਲ ਆ, ਬਸ ਹੁਣ ਘੰਟੇ ਕੁ ਦੀ ਰਕਵਾ ਦਿਓ, ਫਿਰ ਅਸੀਂ ਚੱਲ ਜਾਣਾਗਾ।
ਘੰਟਾ ਕੁ ਘੰਟਾ ਕੁ। ਸੋ ਤੁਹਾਡੇ ਲਈ ਸਰਪ੍ਰਾਈਜ਼ ਹੈ,
ਬੜਾ ਤਗੜਾ, ਬੜਾ ਤਗੜਾ ਹੈਗਾ।
ਸਹੀ ਗੱਲ ਏ।
ਆਪਣੇ ਵਲੌਗ ਤੇ ਬਣੇ ਰਹੋ।
ਬਣੇ ਰਹੋ,
ਤੇ ਲਾਈਕ ਸਬਸਕ੍ਰਾਈਬ ਦੱਬ ਕੇ
ਤੇ ਜਿਹੜੇ ਨਹੀਂ ਵੀ ਦੇਖਣਾ ਚਾਹੁੰਦੇ
ਲਾਈਕ ਦੱਬ
ਕਰ ਦਿਓ ਆਪਣੇ ਚੈਨਲ ਨੂੰ,
ਉਹ ਵੀ ਜ਼ਰੂਰ ਦੇਖਣ।
ਕੇ
ਜਿਹੜੇ ਨਹੀਂ ਦੇਖਣਾ ਚਾਹੁੰਦੇ ਨਾ, ਜਿਹੜੇ ਹੈ ਨਾ ਸਕਿਪ ਕਰਦੇ ਆ, ਸਕਿਪ ਨਾ ਕਰਿਓ, ਅੱਜ ਗੱਲਾਂ ਖਰੀਆਂ ਖਰੀਆਂ ਆਉਣਗੀਆਂ।
ਅੱਜ ਦੇਖਿਓ ਤੁਸੀਂ। ਹਾਂ, ਅੱਜ ਦਾ ਬਲੌਗ ਦੇਖਿਓ ਥੋੜਾ
ਤੇ ਮੈਂ ਤੁਹਾਨੂੰ
ਲਾਈਕ ਵਾਲਾ ਬਟਨ ਜਾਂ ਘਸਾ ਦਿਓ ਅੱਜ।
ਘਸਾ ਦਿਓ।
ਨਾਪ ਨਾਪ ਕੇ ਬੂਟਾ ਜਿਹਾ ਨਾ ਵਿੰਗਾ ਕਰ ਦੋ।
ਤੇ ਤੁਹਾਨੂੰ ਮੈਂ ਜਾ ਕੇ ਮਿਲਾਉਣੇ ਆ ਆਪਣੇ ਇੱਕ ਹੋਰ ਬ੍ਰਦਰ ਨਾਲ।
ਹਾਂ,
ਤੇ ਵਲੌਗ ਤੇ ਬਣੇ ਰਹੋ, ਕਰ ਦੋ ਸਬਸਕ੍ਰਾਈਬ,
ਸਬਸਕ੍ਰਾਈਬ,
ਸ਼ੱਕਰਪਾਰਾ ਕਰ ਦੋ ਫਿਰ। ਚਲੋ
ਉਹ ਜਿਹੜਾ ਕਰ ਦਿਓ ਤੇ ਬਾਕੀ ਠੀਕ ਹੈ।
ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਅੱਗੇ।
ਲਾਈਕ ਤੇ ਕਮੈਂਟ।
ਓਕੇ। ਹਾਂਜੀ, ਸਕੂਲ ਵਾਲੇ ਬੱਚੇ ਆਪਾਂ ਨੂੰ ਬਾਏ ਬਾਏ ਬੋਲ ਰਹੇ ਹੈ।
ਬਾਏ।
ਬਾਏ।
ਭੈਣ ਨਾ ਇੱਧਰ ਰਹਿ ਮੜਾ।
ਗੱਡੀ ਬੱਸ ਵਾਲੇ ਨਾ ਆ ਜਾਓ ਸਾਰੇ।
ਆ ਗਏ ਆ ਗਏ ਆ ਗਏ, ਪੰਜਾਬੀ ਮੁੰਡੇ ਆ ਗਏ।
ਪੰਜਾਬੀ ਮੁੰਡੇ ਆ ਗਏ। ਸੋ ਆਪਾਂ ਕਰ ਰਹੇ ਹਾਂ rabab ਵੀਰੇ ਦੀ ਵੇਟ। ਭਾਜੀ ਕਹਿੰਦਾ ਵੇਟ ਕਰੋ, ਮੈਂ ਥੋੜਾ ਜਿਹਾ ਬਾਜ਼ਾਰ ਗਿਆ ਸੀ।
ਹਾਂ, ਇੱਧਰ ਵੀ ਕਰ ਲਓ।
ਤੇ ਇੱਧਰ ਵੀਡੀਓ ਸ਼ੂਟ ਕੀਤੇ ਜਾ ਰਹੇ ਰੰਧਾਵਾ ਸਾਹਿਬ ਵੱਲੋਂ, ਤੇ ਇੱਧਰ ਅਜੇ ਗਾਣੇ ਗੁਣੇ ਹੀ ਦੇਖੀ ਜਾਂਦੇ ਆ।
ਆ ਰਿਹਾ ਗਾ,
ਮੇਰੀ ਜ਼ਿੰਦਗੀ ਦੇ ਪੰਨਿਆਂ ਨੂੰ ਰੰਗ ਲਾਏ ਲਾਉਣ ਵਾਲੀਏ ਨੀ,
ਅੱਛਾ,
ਅੱਗੇ ਪਿਆ ਮੁੰਡਿਆਂ ਮੇਰਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਪਤਾ ਲੱਗਿਆ ਤੂੰ ਮੁੰਡਿਆਂ ਨਾਲ ਜ਼ਿੰਦਗੀ
ਤੇ ਆਪਾਂ ਵੀ ਮੁੰਡੇ ਗਏ ਆ
ਕੰਮ ਪੂਰਾ ਜ਼ੋਰਾਂ ਤੇ।
ਫਸਾਉਣ ਲੱਗੀ।
ਤੇ ਵੀਰੇ ਨੂੰ ਆ ਜਾਣ ਦੋ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਕਿੱਥੇ?
ਕੀ ਹਾਲ ਚਾਲ ਆ ਸਾਰਿਆਂ ਦਾ?
ਮਾਨਸੇ।
ਮਾਨਸਾ ਤੇ ਵੀਰਾ ਆ ਰਿਹਾ ਤੇ ਆਪਾਂ ਗੱਲ ਕੀਤੀ ਉਹਦੇ ਨਾਲ, ਵੀਰਾ ਕਹਿੰਦਾ ਮੈਂ ਆਈ ਜਾਣਾ ਗਾ ਤੇ ਮਿਲ ਕੇ ਤੁਹਾਨੂੰ
rabab ਵੀਰੇ ਨੂੰ ਮਿਲਣ। ਸੋ rabab ਵੀਰਾ ਆਉਣ ਡਿਆ ਵਾ, ਆਈ ਜਾਣਾ। ਵੀਰੇ ਦੇ ਘਰੋਂ ਹੋ ਕੇ ਆ ਗਏ, ਬਾਕੀ ਉਹ ਥੋੜਾ ਸ਼ਹਿਰ ਗਏ ਸੀ। ਸੋ ਉਹਨਾਂ ਨੂੰ ਮਿਲਦੇ ਆ, ਕਹਿੰਦੇ ਤੁਸੀਂ ਵੀ ਇੱਥੇ ਵੇਟ ਕਰੋ, ਮੈਂ ਆ ਰਿਹਾ। ਤੇ ਬਾਕੀ ਆਉਂਦਾ ਤੁਹਾਨੂੰ ਦਿੰਨੇ ਆ ਅਪਡੇਟ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ।
ਕਰ ਦੋ ਦੱਬ ਕੇ।
ਆਹ ਚੋਬਰ ਦੇਖੋ ਆਪਦੀਆਂ ਹੀ, ਇੱਧਰ ਦੇਖੋ ਰੀਲਾਂ ਰੂਲਾਂ ਬਣਾਈ ਜਾਂਦੇ, ਆਪਦੀਆਂ ਬਣਾਈ ਜਾਂਦੇ। ਤੇ ਆਪਣੀ ਖੜੀ ਰਾਣੀ ਸੁੰਦਰਾ ਦੇਖ ਹੀ ਸਕਦੇ ਹੋ। ਹਾਂ ਜੀ, ਕਹਿੰਦੇ ਕਿੱਥੇ ਆ ਗਏ? ਕਹਿੰਦੇ ਮਾਨਸੇ ਆ ਗਏ, ਮਾਨਸੇ, ਮਾਨਸੇ ਆ ਗਏ, ਮਾਨਸੇ।
ਇੱਥੇ ਆ ਗਿਆ ਜੀ।
ਤੇ ਆਪਾਂ ਕਰਦੇ ਸੀ ਵੀਡੀਓ ਸ਼ੂਟ, ਤੇ ਬਾਈ ਅਜੇ ਆਇਆ ਨਹੀਂ, rabab ਬਾਈ। ਵੀਰਾ ਆਉਂਦਾ ਤੇ ਫਿਰ ਕਰਦੇ ਆ ਉਹਨਾਂ ਨਾਲ ਵੀ ਵੀਡੀਓ ਸ਼ੂਟ। ਆ ਦੇਖ ਸਕਦੇ ਹੋ ਦੋ ਚੋਬਰ ਇੱਧਰ ਲੱਗੇ ਹੋਏ ਆ। ਦੋਸਤੋ ਕਿਵੇਂ ਠੰਡ ਲੱਗਦੀ?
ਹੋਰ ਉਹ ਲਾਣਾ ਵੀਰੇ ਫੋਨ ਯਾਰ।
ਲਾਇਆ ਫੋਨ ਆਉਂਦਾ ਵਾ। ਤੇ ਦੀਦੀ ਗੱਡੀ ਚਲਾ ਰਹੇ ਆ, ਅੱਜ ਦੇਖ ਸਕਦੇ ਹੋ। ਅੱਜ ਸਾਡੀ ਕਾਰ ਨਹੀਂ ਪਹੁੰਚ ਜਾਂਗੇ ਘਰੇ। ਹਾਂਜੀ ਦੋਸਤੋ, ਵੀਰਾ ਪਹੁੰਚ ਚੁੱਕਿਆ ਹੈ ਤੇ ਠੰਡ ਕਾਫੀ ਆ, ਤੇ ਬਾਈ ਨੂੰ ਮਿਲਦੇ ਆ ਤੇ ਵੇਖਦੇ ਆ ਕਿੱਦਾਂ ਕੀ ਲੱਗਦਾ ਮਾਹੌਲ ਝੌਲ। ਤੇ ਵਲੌਗ ਤੇ ਬਣੇ ਰਹੋ, ਲਵ you ਸਾਰਿਆਂ ਨੂੰ। ਤੁਸੀਂ ਆਓਗੇ ਇੱਥੇ ਕਿ ਅਸੀਂ ਆ ਜਾਈਏ?
ਖੜ ਜਾਓ, ਖੜ ਜਾਓ ਬਈ, ਅਸੀਂ ਆਏ
ਤੁਸੀਂ ਖੜ ਜਾਓ ਭਾਈ। ਕਿੱਦਾਂ ਵੀਰੇ, ਕੀ ਹਾਲ ਹੈ? ਹੋਰ ਠੀਕ ਠਾਕ?
ਬਹੁਤ ਵਧੀਆ।
ਹੋਰ ਕੀ ਹਾਲ ਹੈ?
ਤੇ
ਹੋਰ ਸੱਤੋਂ ਬਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ?
ਰੰਧਾਵਾ ਵੀਰਾ ਰਹਿ ਗਿਆ।
ਹਾਂ, ਰੰਧਾਵਾ ਵੀਰਾ ਰਹਿ ਗਿਆ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ? ਵਧੀਆ ਜੀ, ਵਧੀਆ। ਹੋਰ ਜੀ
ਵਧੀਆ
ਠੀਕ ਹੈ।
ਕਦੋਂ ਸਵੇਰੇ ਸਵੇਰੇ ਆਏ ਹੋ ਤੁਸੀਂ?
ਵਧੀਆ ਭਾਈ, ਤੁਸੀਂ ਦੱਸੋ?
ਨਾ।
ਹੋਰ ਭਾਜੀ
ਇਹ ਇਹਨਾਂ ਨੂੰ ਤਾਂ।
ਜ਼ਿਆਦਾ ਉਲਝੀ ਪਈ ਸੀ ਉਹ ਫਿਰ ਅੱਜ ਬਸ ਸਪੈਸ਼ਲ ਤੁਹਾਡੇ ਕਰਕੇ ਰਹਿ ਗਿਆ, ਮੈਂ ਬਠਿੰਡੇ ਜਾਣਾ ਸੀ ਯਾਰ, ਗਾਣੇ ਆਫਰ ਰਹਿ ਗਈ ਸੀ ਗਾਣੇ ਦੀ, ਤੇ ਇੰਨੀ ਦੂਰ ਆ ਉਧਰ ਫਿਰਦੇ ਸੀ, ਮੈਂ ਫਿਰ ਸਪੈਸ਼ਲ ਆਇਆ ਵਾ ਬਾਈ ਹੋਰਾਂ ਨੂੰ ਮਿਲ ਗਈ।
ਹਾਂਜੀ, ਫੋਟੋ ਸ਼ੂਟ ਚੱਲ ਰਿਹਾ, ਕਰਾਓ ਤੁਸੀਂ ਭਾਜੀ, ਮੈਂ ਕਰਾਉਣਾ ਬਾਅਦ ਚੋਂ।
ਆਜੋ ਕਰਵਾ ਲਓ, ਮੈਂ ਕਰ ਦੇਣਾ।
ਮੈਂ ਵੀ ਬਣਾਉਣਾ।
ਹਾਂ, ਆਪਾਂ ਕਰਾ ਲੈਂਦੇ ਹਾਂ ਬਾਈ। ਫੋਟੋ ਸ਼ੂਟ ਚੱਲ ਰਿਹਾ ਵੀਰੇ ਨਾਲ ਜੀ। ਵੀਰੇ ਹੁਣਾਂ ਨੂੰ ਫਾਈਨਲ ਮਿਲਣ ਪਹੁੰਚ ਚੁੱਕੇ ਆ। ਮਿਲਿਆ ਭਾਜੀ ਨੂੰ, ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਘੈਂਟ ਨੇਚਰ ਆ ਬਾਈ ਦਾ। ਲਵ ਯੂ ਵੀਰੇ,
ਬਹੁਤ ਘੈਂਟ।
ਲਵ you to.
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸੋ ਥੋੜਾ ਜਿਹਾ Song ਸੁਣਾ ਦਿਓ, ਸਾਡੀ ਸਪੋਰਟ ਹੋ ਜਾਏਗੀ।
ਸਤਿ ਸ਼੍ਰੀ ਅਕਾਲ ਜੀ। ਚੈਨਲ ਆ ਬਾਈ ਹੋਰਾਂ ਦਾ ਆਈ PREET GURI, ਤੇ ਸਪੋਰਟ ਕਰਿਆ ਕਰੋ ਯਾਰ, ਬਹੁਤ ਘੈਂਟ ਕੰਮ ਆ ਬਾਈ ਹੋਰਾਂ ਦਾ, ਵੀਡੀਓ ਪਾਉਂਦੇ ਹੁੰਦੇ ਆ ਤੇ ਤੁਸੀਂ ਦੱਬ ਕੇ ਸਪੋਰਟ ਕਰਿਆ ਕਰੋ ਹਨਾ।
ਆਈ PREET GURI।
ਵਧੀਆ ਟੈਲੈਂਟ ਆ ਬਾਈ ਹੋਰਾਂ ਦਾ, ਵੀਡੀਓ ਪਾਉਂਦੇ ਆ ਹਨਾ। ਇੰਨੀ ਦੁਨੀਆ ਚੋਂ ਬਾਹਰ ਨਿਕਲ ਕੇ ਚੀਜ਼ ਕਰਨੀ ਵਧੀਆ ਚੀਜ਼ ਆ, ਐਪਰੀਸ਼ੀਏਟ ਕਰਿਆ ਕਰੋ। ਮਾੜੇ ਕਮੈਂਟਾਂ ਨਾਲੋਂ ਨਾ ਤੇ ਬੰਦੇ ਦਾ ਚਾਹੇ ਕਮੈਂਟ ਨਾ ਹੀ ਕਰਿਆ ਕਰੋ, ਪਰ ਹੱਲਾਸ਼ੇਰੀ ਦੇ ਦਿਆ ਕਰੋ।
ਹਾਂਜੀ ਹਾਂਜੀ,
ਬਾਕੀ ਪ੍ਰੀਤ ਗਾਣਾ ਸੁਣਾ ਦਿੰਦੇ ਆਪਾਂ, ਕਹਿੰਦਾ ਕਿਹੜਾ ਸੀ? ਹਾਏ ਜਿੱਦੇ ਪਾਲੇ ਸੂਟ ਤੂੰ ਕਾਲਾ ਪੰਗਾ ਪੈ ਜਾਂਦਾ, ਹਾਏ ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾ।
ਗਾਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਣਾ,
ਕਮੈਂਟ ਤੇਰੇ ਤੇ ਕਰਦੇ ਲੱਗਦਾ ਡਰ ਨੀ ਛਿੱਤਰਾਂ ਤੋਂ, ਨਾ ਪਾਈ
ਨਾ ਪਾਈ ਧੌਣ ਵਿੱਚ ਗਾਨੀ ਦੀ ਗੋਲੀ ਚੱਲ ਜੂ ਮਿੱਤਰਾਂ ਤੋਂ,
ਗੋਲੀ ਚੱਲ ਜੂ ਮਿੱਤਰਾਂ ਤੋਂ,
ਨਾ ਪਾਈ ਧੌਣ ਵਿੱਚ ਗਾਨੀ ਨੀ ਗੋਲੀ।
ਚੱਲ ਜੂ ਮਿੱਤਰਾਂ ਤੋਂ।
ਮਿੱਤਰਾਂ ਤੋਂ।
Thank you ਭਾਜੀ, ਬਹੁਤ ਬਹੁਤ ਲਵ you ਭਾਜੀ ਨੂੰ।
ਧੰਨਵਾਦ ਜੀ, ਲਵ you, love ਸਾਰਿਆਂ ਨੂੰ, ਲਵ you.
ਹਾਂਜੀ, ਹੁਣ ਵੀਰਾ ਚੱਲਿਆ, ਆਪਾਂ ਫੋਟੋ ਵਗੈਰਾ ਫੋਟੋ ਸ਼ੂਟ ਕਰ ਲਿਆ ਨਾ, ਤੇ ਚੱਲ ਰਿਹਾ ਆਪਣਾ ਫੋਟੋ ਸ਼ੂਟ।
ਠੀਕ ਹੈ ਜੀ ਵੀਰੇ, ਓਕੇ ਜੀ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ
ਤੇ
ਬਹੁਤ
ਟਾਈਮ
ਸਤਿ ਸ਼੍ਰੀ ਅਕਾਲ
ਧੰਨ ਭਾਈ,
Thank you ਵੀਰੇ ਟਾਈਮ ਦੇ।
ਵਲੌਗ ਵਾਲਿਆਂ ਨੂੰ ਵੀ ਬਾਈ, ਧੰਨਵਾਦ ਜੀ, ਧੰਨਵਾਦ
ਲਵ you ਭਾਈ।
ਸ਼ੁਕਰੀਆ time ਦੇ ਨਾਲ।
ਤੁਸੀਂ ਆਏ ਜੀ, thank you so much.
ਠੀਕ ਹੈ ਭਾਈ, ਹੁਣ ਭਾਈ ਹੁਣੀ ਚੱਲੇ ਆ। ਹਾਂ ਵੀ ਮਿੱਤਰੋ, ਕਿੱਦਾਂ ਲੱਗਿਆ ਭਾਈ ਨਾਲ ਮਿਲ ਕੇ?
ਬਹੁਤ ਵਧੀਆ।
ਬਹੁਤ ਸਿਰਾ, ਹਮ ਬਹੁਤ ਖੁਸ਼ ਹੈ
ਠੀਕ ਹੈ ਨਾ?
ਬਾਈ ਬੰਦਾ ਵਧੀਆ ਸੀ ਯਾਰ, ਬੋਲਣ ਚ ਪਤਾ ਲੱਗ ਗਿਆ ਯਾਰ।
ਹੋਰ
ਯਾਰ, ਬਹੁਤ ਘੈਂਟ ਨੇਚਰ,
ਨਹੀਂ, ਨੇਚਰ ਬਹੁਤ ਘੈਂਟ
ਬਹੁਤ ਸਿਰਾ ਲੱਗਿਆ ਬੰਦੇ
ਬਹੁਤ ਘੈਂਟ ਨੇਚਰ,
ਸੀ ਯਾਰ,
ਦਾ, ਬਹੁਤ ਘੈਂਟ ਬੰਦਾ ਨਾ ਯਾਰ।
ਬਹੁਤ ਘੈਂਟ। ਬਾਕੀ ਮੈਨੂੰ ਠੰਡ ਲੱਗ ਰਹੀ ਹੈ, ਆਜੋ ਬਾਕੀ ਗੱਲਾਂ ਗੱਡੀ 'ਚ ਬਹਿ ਕੇ ਕਰਦੇ ਹਾਂ।
ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਚਲੋ ਹੁਣ ਆਪਾਂ ਚਲੋ ਅੰਦਰ ਚੱਲਦੇ ਹਾਂ। ਚਲੋ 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 ਮੁੰਡਿਓ।
ਹਾਂਜੀ ਮਿੱਤਰੋ, ਆਪਾਂ ਮਿਲਿਆ rabab ਵੀਰੇ ਨੂੰ, ਮਿਲ ਕੇ ਬਹੁਤ ਘੈਂਟ ਲੱਗਿਆ, ਬਹੁਤ ਘੈਂਟ ਨੇਚਰ, ਬਹੁਤ ਹੀ ਘੈਂਟ ਯਾਰ।
ਬਹੁਤ ਸਿਰਾ ਬਾਈ ਦਾ ਨੇਚਰ ਬਹੁਤ ਘੈਂਟ ਸੀਗਾ, ਬੜਾ ਨਾਈਸ ਬੰਦਾ ਸੀ ਯਾਰ।
ਦੱਸਣ ਦੀ ਸਾਨੂੰ ਨਾ ਅੰਦਰੋਂ ਫੀਲਿੰਗ ਆ ਰਹੀ ਆ, ਅਸੀਂ ਦਸੀਏ ਸਾਰਿਆਂ ਨੂੰ ਕਿ ਕਿੱਦਾਂ ਦੇ ਬੰਦੇ ਆ ਹਨਾ, ਫੇਰ ਹੀ ਤੁਹਾਨੂੰ ਪਤਾ ਲੱਗੂਗਾ।
ਦੇਖਣ ਚ ਪਤਾ ਲੱਗ ਗਿਆ।
ਤੁਸੀਂ ਕਿਹੜਾ ਮਿਲੇ ਕਦੀ, ਬਾਕੀ ਜਿਹੜੇ ਮਿਲੇ ਹੋਣਗੇ ਉਹਨਾਂ ਨੂੰ ਤਾਂ ਪਤਾ ਹੀ ਆ। ਬਹੁਤ ਘੈਂਟ ਯਾਰ, ਬਹੁਤ ਘੈਂਟ ਬੰਦਾ।
ਉਹਨਾਂ ਨੂੰ ਪਤਾ ਹੋਊਗਾ ਕਿਦਾਂ।
ਤੇ ਵੀਰੇ ਨੂੰ ਮਿਲਿਆ ਤੇ ਵੀਰੇ ਨੂੰ ਕਿਹਾ ਅਸੀਂ ਜਾਣਾ ਸੀ ਸਿੱਧੂ ਬਾਈ ਦੀ ਕੋਠੀ ਮਿਲਣ ਬੇਬੇ ਬਾਪੂ ਨੂੰ। ਸੋ ਵੀਰੇ ਨੇ ਕਾਲ ਕਰ ਦਿੱਤੀ ਆ ਕੋਠੀ। ਸੋ ਹੁਣ ਆਪਾਂ ਕੋਠੀ ਜਾ ਕੇ ਤੁਹਾਨੂੰ ਦਿਖਾਉਣੇ ਆ ਮਾਹੌਲ ਸ਼ਾਲ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਬਾਈ ਨੂੰ ਤਾਂ ਨਹੀਂ ਆਪਾਂ ਚਲੋ ਮਿਲ ਸਕਦੇ, ਬਾਈ ਚੱਲ ਗਏ ਆ। ਤੇ ਸੋ ਬਾਈ ਦੀ ਕੋਠੀ 'ਚ ਜਾ ਕੇ ਦੇਖਾਂਗੇ। ਸੋ ਵਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ। ਬਾਈ ਦੀ ਕੋਠੀ ਪਹੁੰਚ ਚੁੱਕੇ ਆ।
ਬਾਈ ਦੀ ਕੋਠੀ ਤੇ ਪਹੁੰਚ ਚੁੱਕੇ ਆ।
ਸੋ ਗੱਡੀ ਪਾਰਕਿੰਗ ਕਰਦੇ ਆ, ਫਿਰ ਪੁੱਛਦੇ ਆ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਤੁਹਾਨੂੰ ਦਿਖਾਉਣੇ ਆ ਅਪਡੇਟ ਕੀ ਆ।
ਇੱਕ ਮਿੰਟ ਮੈਨੂੰ ਕਹੀ ਜਾਂਦੇ
ਆਹ ਦੇਖ ਲਓ ਬਾਈ ਦੀ ਕੋਠੀ ਆ ਗਈ। ਬਾਈ ਕਰ ਦੋ
ਆਹ ਇੱਧਰ ਗੇਟ ਦਿਖਾ ਦਿਓ।
ਗੇਟ ਦੇਖੋ।
ਬਹੁਤ ਬਹੁਤ ਬਹੁਤ।
ਉਹ ਨਾ ਪੁੱਛਣ ਦੇ, ਆਪਣਾ ਨਾਂ ਆਇਆ ਹਾ, ਆਪਾਂ ਚੱਲਦੇ ਆਂ। ਗੱਡੀ ਕਿੱਥੇ ਲਾਈਏ?
ਗੱਡੀ ਇੱਧਰ ਜਗ੍ਹਾ ਪਈ ਤਾਂ ਹੈਗੀ ਆ, ਇੱਧਰ ਲਾ ਦਿੰਦਾ, ਉਹ ਗਾਂਹ ਲਾ ਦਿੰਦਾ ਜਾਂ ਇੱਧਰ ਲਾ ਦਿੰਦਾ।
ਆਪਾਂ ਆ ਗਏ, ਹੁਣ ਆਪਾਂ ਗੱਡੀ ਲਾ ਕੇ ਚੱਲਦੇ ਹਾਂ ਹਨਾ ਜੀ। ਹੁਣ ਆਪਾਂ ਚੱਲਦੇ ਹਾਂ ਗਿਰੀ ਜੀ।
ਸੋ ਹਾਂਜੀ, ਬਾਈ ਦੀ ਕੋਠੀ ਪਹੁੰਚ ਚੁੱਕੇ ਹਾਂ ਤੇ ਗਾਂਹ ਅੰਦਰ ਦੇਖਦੇ ਹਾਂ ਐਂਟਰੀ ਹੋਣ ਦਿੰਦੇ ਆ ਕਿ ਨਹੀਂ।
ਤੁਹਾਨੂੰ ਦਿਖਾਉਂਦੇ ਆ ਉਹਦਾ ਗਾਂਹ।
ਵੈਸੇ ਤਾਂ ਬਾਈ ਨੂੰ ਕਾਲ ਕੀਤਾ ਸੀ
ਆਇਓ ਆਪਾਂ
ਤੇ ਅਜੇ ਵੀ ਕਾਫੀ ਇਕੱਠ ਹੈਗਾ ਬਾਈ ਦੀ ਕੋਠੀ। ਕਿੱਦਾਂ ਜਾਣ ਦੇਣਗੇ?
ਹਾਂ ਵੀਰੇ, ਪਹੁੰਚ ਗਏ ਆਪਾਂ ਵੀਰੇ ਦੇ ਹਵੇਲੀ ਦੇ।
ਪਹੁੰਚ ਗਏ ਜੀ। ਹਾਂਜੀ ਹਾਂਜੀ
ਨਹੀਂ ਜਾਂਦੇ ਜਾਣ ਨਹੀਂ ਦਿੰਦੇ।
ਹਾਂਜੀ। ਸੋ ਬਾਈ ਦੀ ਕੋਠੀ ਆਏ ਸੀ ਤੇ ਕੋਠੀ ਆ ਕੇ ਬਹੁਤ ਵਧੀਆ ਲੱਗਿਆ, ਅੰਦਰ ਗਏ ਸੀ।
ਸ਼ੇਅਰ ਕਰਨ ਤੋਂ ਲੈਂਦੀ ਆ, ਇੱਕ ਵਾਰੀ ਸ਼ੇਅਰ ਕਰਨ ਤੋਂ ਬਿਨਾਂ ਪਾਈਏ।
ਹਾਂਜੀ ਦੋਸਤੋ,
ਕੀ ਹਾਲ ਚਾਲ ਜੀ?
ਠੀਕ ਠਾਕ ਜੋ,
ਠੀਕ ਠਾਕ ਜੋ ਸਾਰੇ?
ਠੀਕ ਠਾਕ ਜੀ।
ਠੀਕ ਠਾਕ ਜੋ।
ਤੇ ਬਾਈ ਨੂੰ ਬਹੁਤ ਸਾਰਾ ਮਿਸ you,
ਕਰਨ ਭਾਈ,
Miss you,
love you.
ਕਰਨ ਭਾਈ।
miss you, love you. ਹਾਂ,
ਸੋ ਬਾਈ ਨੂੰ miss you, I love you ਬਾਈ ਨੂੰ। ਬਾਈ ਇਦਾਂ ਲੱਗਣ ਡਿਆ ਜਿੱਦਾਂ ਸਾਡੇ ਸਾਹਮਣੇ ਹੀ ਖੜਾ ਹੁੰਦਾ, ਸੱਚੀ ਰੀਅਲੀ ਲਵ you by, miss you. ਹਾਂਜੀ ਮਿੱਤਰੋ, ਅੰਦਰ ਹੋਏ ਆਪਾਂ ਵੈਸੇ ਤਾਂ, ਤੇ ਪਰ ਅੰਦਰ ਦੀ ਇਹਨਾਂ ਕੋਈ ਵੀਡੀਓ ਵਗੈਰਾ ਨਹੀਂ ਬਣਾਉਣ ਦਿੱਤੀ ਤੇ
ਅੰਦਰ ਬਣਾਉਣ
ਉਹ ਫਿਰ ਬਣਾਉਣ ਦਿੰਦੇ ਨਾ ਵੀਰੇ, ਆਪਾਂ ਲੇਟ ਆਏ ਨਾ ਤਾਂ ਕਰਕੇ।
ਬਣਾਉਣ ਲੇਟ ਹੋ ਗਈ ਥੋੜ੍ਹਾ, ਤੇ 5 ਵਜੇ ਤੱਕ ਖੋਲ, ਹਨੇਰਾ
ਹਨੇਰਾ ਬਹੁਤ ਹੋ ਗਿਆ ਯਾਰ।
ਹਨੇਰਾ ਵੀ ਹੋ ਗਿਆ।
ਜ਼ਿਆਦਾ, 5 ਵਜੇ ਤੱਕ ਓਪਨ ਕਰਦੇ ਆ। ਤੇ ਬਾਕੀ ਹਵੇਲੀ ਹੋ ਗਈ, ਚਲੋ ਵਧੀਆ ਲੱਗਿਆ ਹਵੇਲੀ ਆ ਕੇ ਵੀ। ਤੇ ਬਾਈ ਦੀ ਗੱਡੀਆਂ ਗੁੱਡੀਆਂ ਦੇਖੀਆਂ। ਤੇ ਸੋ ਆਪਣੇ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ।
ਬਹੁਤ ਘੈਂਟ ਕੰਮ ਸੀ ਐਂਡ।
ਤੇ ਸੋ ਮਿਸ you ਬਾਈ ਨਾਲ, ਲਵ you ਬਾਈ ਨੂੰ। ਤੇ so thank you so much. Vlog ਦਾ ਕਰਦੇ ਐਂਡ
ਹੋਰ ਆਪਣੇ ਭਰਾ ਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ,
ਸਬਸਕ੍ਰਾਈਬ ਤੇ ਲਾਈਕ ਕਰ ਦਿਓ
ਸਬਸਕ੍ਰਾਈਬ
ਲਾਈਕ ਦੱਬ ਕੇ ਕਰ ਦਿਓ,
ਦੱਬ ਕੇ।
ਰੰਧਾਵਾ ਜੀ,
ਲਾਈਕ, ਸ਼ੇਅਰ।
ਤੇ ਇੱਦਾਂ ਹੀ ਬਣੇ ਰਹੋ ਸਾਡੇ ਚੈਨਲ ਦੇ ਨਾਲ।
ਇੱਦਾਂ ਹੀ ਬਣੇ ਰਹੋ। ਤੇ so thank you so much, okay bye, ਮਿਲਦੇ ਹਾਂ ਅਗਲੇ ਵਲੌਗ 'ਚ। Thank you.